ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ।
ਚਲੋ, ਅਸਲੀ ਨਸਲੀ ਬੰਦੇ ਦਾ ਨਹੀਂ ਗੱਲ ਕਰਨ ਦਾ ਇਹ ਫਰਕ ਹੁੰਦਾ ਤੇ ਉਹ ਪਤਾ ਲੱਗ ਗਿਆ ਆਪਾਂ ਨੂੰ ਅਸਲੀ ਨਸਲੀ ਦਾ।
ਜੀ ਅਸੀਂ ਬਲੌਗ ਵੇਖਿਆ ਸੀ ਤੁਹਾਡਾ, ਤੁਸੀਂ ਗੱਲ ਕੀਤੀ ਅਸਲੀ ਤੇ ਨਸਲੀ ਬੇਨਸਲੀ ਦੀ। ਆਪਾਂ ਨੂੰ ਵੀ ਪਤਾ ਤੇ ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਸਾਡੇ ਮਾਂ ਪਿਓ ਦਾ ਪਤਾ ਵਾ ਵੀ ਅਸਲੀ ਆ ਕਿ ਬੇਨਸਲੀ ਆ, ਠੀਕ ਆ ਨਾ? ਤੇ ਬਾਕੀ ਭਲਵਾਨ ਜੀ, ਤੁਸੀਂ ਗੱਲਾਂ ਕਰਦੇ ਜੋ, ਅਸੀਂ ਤੁਹਾਡੇ ਨੂੰ ਪਿੱਛੇ ਹਟ ਕੇ ਚੱਲ ਗਏ, ਕਦੀ ਸਾਡੀ ਵੀ ਗੱਲ ਸੁਣੀ ਤੁਸੀਂ ਕਦੀ ਉੱਥੇ? ਹੁਣ ਤੁਸੀਂ ਗੱਲਾਂ ਕਰਦੇ ਫਿਰਦੇ ਸਾਰਿਆਂ ਦੀਆਂ, ਹੋਰ ਕਿਸੇ ਨੂੰ ਗੁੱਸਾ ਆਵੇ ਚਾਹੇ ਨਾ ਆਵੇ, ਪਰ ਸਾਨੂੰ ਇਸ ਗੱਲ ਦਾ ਦੁੱਖ ਲੱਗਾ ਵਾ। ਜਾਂ ਅਸਲੀ ਤੇ ਨਸਲੀ ਦਾ, ਬੇਨਸਲੀ ਦਾ ਆਪੇ ਪਤਾ ਲੱਗ ਜੂ, ਤੁਸੀਂ ਨਾਂ ਲੈ ਕੇ ਫਿਰ ਵੀਡੀਓ ਪਾ ਦਿਓ ਸਾਰੇ ਜਾਣਿਆਂ ਦੀ, ਵੀ ਆਪੇ ਪਤਾ ਲੱਗ ਜੂਗਾ ਕੌਣ ਅਸਲੀ ਆ ਤੇ ਕੌਣ ਨਸਲੀ ਆ। ਨਾਲੇ ਭਲਵਾਨ ਜੀ, ਇਸ ਗੱਲ ਦਾ ਤੁਹਾਨੂੰ ਵੀ ਪਤਾ ਵੀ ਤੁਹਾਨੂੰ ਅਸੀਂ ਕਿਉਂ ਛੱਡ ਕੇ ਗਏ ਆ। ਚਲੋ ਇੱਕ ਬੰਦਾ ਹੋ ਸਕਦਾ ਮਾੜਾ, ਦੋ ਹੋ ਸਕਦੇ, ਅੱਠ ਨੌ ਪਲੇਅਰ ਥੋੜੀ ਮਾੜੇ ਹੋ ਸਕਦੇ ਟੀਮ ਦੇ। ਜੀ ਫਿਰ ਤੁਸੀਂ ਨਸਲੀ ਹੋ ਗਏ ਤੇ ਅਸੀਂ ਸਾਰੇ ਬੇਨਸਲੀ ਹੋ ਗਏ ਹਨਾ, ਸਾਰੇ ਦੂਰ ਹੋ ਗਏ। ਚਲੋ ਮ- ਮੰਨ ਲਓ ਭਲਵਾਨ ਜੀ, ਇੱਕ ਬੰਦਾ ਗਲਤ ਹੋ ਸਕਦਾ, ਦੋ ਗਲਤ ਹੋ ਸਕਦੇ ਆ, ਸਾਰੇ ਨੌ ਦਸ ਪਲੇਅਰ ਹੀ ਗਲਤ ਹੋ ਗਏ ਟੀਮ ਦੇ। ਤੁਹਾਡੇ ਨਾਲ ਬਹਿ ਕੇ ਖਾਧਾ, ਆਪਣਾ ਜ਼ਮੀਰ ਇਹ ਚੀਜ਼ਾਂ ਕੰਮਾਂ ਨੂੰ ਇਜਾਜ਼ਤ ਨਹੀਂ ਦਿੰਦਾ ਵੀ ਆਪਾਂ ਕਿਸੇ ਨਾਲ ਰਹਿ ਕੇ ਤੇ ਕਿਸੇ ਦੀ ਬਾਅਦ ਦੇ ਵਿੱਚ ਬਗਤੋਈ ਕਰੀਏ, ਆਪਣਾ ਇਹ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਗਾ। ਭਲਵਾਨ ਜੀ, ਤੁਸੀਂ ਗੱਲਾਂ ਕੀਤੀਆਂ ਬਹੁਤ ਜ਼ਿਆਦੀਆਂ ਸਾਨੂੰ, ਤੇ ਅਸੀਂ ਅੱਗੇ ਵੀ ਤੁਸੀਂ ਬੋਲੇ, ਅਸੀਂ ਅੱਗੇ ਵੀ ਚੁੱਪ ਕਰਕੇ, ਹੁਣ ਤੁਸੀਂ ਦੂਜਾ ਹੱਲਾ ਕਰਤਾ ਸਾਡੇ ਤੇ। ਜਾਂ ਤੇ ਭਲਵਾਨ ਜੀ ਨਾਂ ਲੈ ਕੇ ਬੋਲੋ ਤੁਸੀਂ ਅਸਲੀ ਤੇ ਬੇਨਸਲੀ ਦਾ, ਫੇਰ ਤਾਂ ਪਤਾ ਲੱਗ ਜੂਗਾ ਵੀ ਅਸਲੀ ਕੌਣ ਆ ਤੇ ਬੇਨਸਲੀ ਕੌਣ ਆ। ਤੇ ਐਦੋਂ ਗਾਂਹ ਜੇ ਤੁਸੀਂ ਬੋਲੋਗੇ ਤੇ ਫਿਰ ਆਪਣੇ ਕੋਲ ਵੀ ਭਲਵਾਨ ਜੀ ਤੁਹਾਡੀਆਂ ਬਹੁਤ ਗੱਲਾਂ ਵਾ, ਫਿਰ ਅਸੀਂ ਸਾਰੇ ਭੇਦ ਖੋਲਾਂਗੇ। ਤੇ ਆਪਾਂ ਕਦੀ ਆਪਾਂ ਇਹੋ ਜਿਹਾ ਕੰਮ ਨਹੀਂ ਕੀਤਾ, ਪਰ ਤੁਸੀਂ ਭਲਵਾਨ ਜੀ ਆ ਦੂਜਾ ਹੱਲਾ ਕਰਤਾ ਸਾਡੇ ਤੇ ਵੀਡੀਓ ਪਾਉਣ ਦਾ, ਤੇ ਸਾਨੂੰ ਦੁੱਖ ਲੱਗਦਾ ਇਸ ਚੀਜ਼ ਦਾ। ਤੇ ਇਹਦਾ ਮਤਲਬ ਇਹ ਹੈ ਭਲਵਾਨ ਜੀ, ਤੁਸੀਂ ਸਿਆਣੇ ਬਿਆਣੇ ਵਧੀਆ ਪਲੇਅਰ ਜੋ, ਤੇ ਇਹੋ ਜਿਹੇ ਕੰਮ ਨਾ ਕਰਿਓ, ਨਾ ਤੁਹਾਨੂੰ ਸ਼ੋਭਾ ਦਿੰਦਾ ਹੀ ਹੈ ਇਹ ਕੰਮਾਂ ਦਾ। ਤੇ ਜੇ ਭਲਵਾਨ ਜੀ ਤੁਸੀਂ ਹੁਣ ਵੀਡੀਓ ਪਾਓਗੇ ਤੇ ਫਿਰ ਭਲਵਾਨ ਜੀ ਅਸੀਂ ਰਿਪਲਾਈ ਫਿਰ ਅਸੀਂ ਚੰਗੀ ਤਰ੍ਹਾਂ ਹੀ ਜਵਾਬ ਦੇਵਾਂਗੇ ਤੁਹਾਨੂੰ। ਓਕੇ ਸਰ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।